ਜੀ, ਮੇਰਾ ਨਾਮ ਬਲਵਿੰਦਰ ਸਿੰਘ ਜੀ, ਸਾਬਕਾ ਸਰਪੰਚ, ਜੋ ਮੇਰੀ ਮਿਸਿਜ਼ ਪਹਿਲੇ ਪਿਛਲੇ ਰਹਿ ਚੁੱਕੀ ਹੈ ਪਹਿਲੇ ਪਿਛਲੇ 5 ਸਾਲਾਂ 'ਚ।
ਜੀ।
ਤੇ ਹੁਣ ਇਹ ਜੇ ਅਸੀਂ ਆਹ ਤੂੜੀ ਅੱਜ ਬਣਾਈ ਹੈ।
ਜੀ।
ਤੂੜੀ ਬਣਾ ਰਹੇ ਸੀ ਤੇ ਅਸੀਂ ਦੋ ਟਰਾਲੀਆਂ ਹਲੀ ਪਲਟੀਆਂ ਨੇ।
ਜੀ।
ਤੇ ਇਧਰੋਂ ਆਏ ਨਹੀਂ, 10-12 ਬੰਦੇ ਹੈਗੇ ਆ ਤੇ ਗੈਲਨ ਤੇਲ ਦਾ 5 ਲੀਟਰ ਲਿਆ ਕੇ ਤੇ ਉਹਨਾਂ ਅੱਗ ਲਾਤੀ।
ਜੀ।
ਅਸੀਂ ਟਰੈਕਟਰ ਮਸੇ ਇੱਥੋਂ ਕੱਢੇ ਨਹੀਂ, ਡਰਾਈਵਰ ਵੀ ਹੈਗਾ ਸੀ, ਉਹਦਾ ਵੀ ਟਰੈਕਟਰ ਭਜਾਲ ਗਿਆ, ਅਸੀਂ ਆਦਾ ਟਰੈਕਟਰ ਵੀ ਲੈ ਗਏ, ਉਹ ਪੱਠਿਆ ਜਿਹਾ ਠੱਲਾ ਜੀ। ਤੇ ਨੁਕਸਾਨ ਬਹੁਤ ਹੋ ਗਿਆ, ਤੂੜੀ ਵੀ ਸੜ ਗਈ ਏ, ਫੇਵਰ ਗੇਟ ਵੀ ਗੱਡੀ ਆਈ ਏ। ਤੇ ਅਸੀਂ ਮੁੜ 112 ਨੰਬਰ ਤੇ ਕੰਪਲੇਂਟ ਪਾਈ ਸੀ।
ਜੀ।
ਉੱਥੇ ਪੰਜਾਬ ਆਪਣੇ ਗਵਾਏ ਚੌਕੀ ਇੰਚਾਰਜ ਬਲਕਾਰ ਸਿੰਘ ਵੀ ਆਇਆ ਸੀ, ਸਾਰਾ ਚੈੱਕ ਕਰ ਗਏ ਨੇ।
ਜੀ। ਜੀ।
ਤੇ ਇਹਨਾਂ ਦਾ ਅਸੀਂ ਤੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਵੀ ਇਹਨਾਂ ਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜੋ ਬਣਦੀ ਹੈ ਕਾਰਵਾਈ ਉਹ ਕੀਤੀ ਜਾਵੇ ਤੇ ਬਾਕੀ ਜਿਹੜਾ ਇਹਨਾਂ ਨੁਕਸਾਨ ਹੋਇਆ ਹੈ ਉਹ ਦਵਾਇਆ ਜਾਵੇ।
ਜੀ। ਜੇ ਗੱਲ ਕਰੀਏ ਇੱਥੇ ਰਕਬਾ ਕਿੰਨਾ ਸੀ, ਕਿਹੜਾ ਰਕਬਾ ਹੈ ਇਹ ਵਾਲਾ?
ਇਹ ਜੀ ਰਕਬਾ ਹੈਗਾ ਜੀ 11ਵੇਂ ਮਰੱਬੇ ਦਾ 17 18 ਕਿੱਲਾ ਨੰਬਰ ਤੇ ਮਰੱਬਾ ਨੰਬਰ 11।
ਜੀ। ਜੀ। ਜੀ।
ਤੇ ਚੱਕ ਖੀਵੇ 'ਚ ਜੀ।
ਕਿਹੜੇ ਪਿੰਡ 'ਚ ਪੈਂਦਾ? ਜੀ। ਤੇ ਨਾੜ ਕਿੰਨਾ ਕੁ ਸੜ ਗਿਆ?
ਨਾੜ ਜੀ 40-50 ਕਿੱਲਾ ਨਾੜ ਸੜ ਗਿਆ, ਵਿੱਚ ਕੋਈ ਬਣਿਆ ਪਿਆ ਸੀ, ਕੋਈ ਖੜਿਆ ਸੀ, ਕਈਆਂ ਦੀ ਕਣਕ ਵੀ ਸੜ ਗਈ ਏ ਤੇ ਨੁਕਸਾਨ ਬਹੁਤ ਹੋਇਆ, ਤਾਰਾਂ ਵੀ ਕੇਬਲਾਂ ਵੀ ਸੜ ਗਈਆਂ ਨੇ।
ਜੀ। ਜੀ। ਅੱਛਾ ਜੀ। ਤੁਸੀਂ ਆਰੋਪ ਲਗਾ ਰਹੇ ਹੋ ਜਿਸ ਬੰਦੇ ਤੇ ਵੀ ਤੁਸੀਂ ਕਿਸੇ ਬੰਦੇ ਨੇ ਜਾਂ ਵੇਖਿਆ ਜਾਂ ਉਹਨੂੰ?
ਹਾਂਜੀ ਹਾਂਜੀ, ਸਾਡੇ ਕੋਲ ਵੀਡੀਓਗ੍ਰਾਫੀ ਹੈਗੀ ਹੈ, ਤੁਹਾਨੂੰ ਵੀਡੀਓ ਵੀ ਦਿਖਾਵਾਂਗੇ ਜੀ।
ਜੀ। ਜੀ।
ਅਸੀਂ ਮੌਕੇ 'ਤੇ ਮੌਜੂਦ ਸੀ।
ਤੁਸੀਂ ਮੌਜੂਦ ਹੈਗੇ ਸੀ?
ਹਾਂਜੀ ਹਾਂਜੀ।
ਫਿਰ ਤੁਸੀਂ ਰੋਕਣ ਦੀ ਕਿਉਂ ਨਹੀਂ ਕੋਸ਼ਿਸ਼ ਕੀਤੀ?
ਜੀ ਰੋਕਣ ਦੀ ਕੀ, ਉਹਨਾਂ ਕੋਲ ਹਥਿਆਰ ਵੀ ਹੈਗੇ ਆ ਜੀ, ਤੁਹਾਨੂੰ ਹਥਿਆਰ ਵੀ ਦਿਖਾ ਦਿੰਦੇ ਹਾਂ।
ਜੀ।
ਤੇ ਤਾਂ ਅਗਲੇ ਅਸੀਂ ਪਿੱਛਾ ਖੜ ਗਏ।
ਜੀ।
ਜੀ, ਉਹ ਬੰਦੇ ਕਾਫੀ ਸੀ।
ਤੇ ਇਹ ਨਹੀਂ ਰੰਜਿਸ਼ ਕੀ ਹੈ ਵੀ ਕੀ ਰੌਲਾ ਕੀ?
ਜੀ ਰੰਜਿਸ਼ ਜੀ ਇਹੋ ਹੀ ਜ਼ਮੀਨ ਦਾ ਹੀ ਰੌਲਾ ਪਾਉਂਦੇ ਆ ਜੀ।
ਜੀ।
ਹਾਂਜੀ ਹਾਂਜੀ, ਇਹ ਮਾਲਕੀ ਮੇਰੇ ਬ੍ਰਦਰ ਦੇ ਨਾਂ ਸਲਵਿੰਦਰ ਸਿੰਘ ਦੇ ਨਾਂ ਹੈਗੀ ਮਾਲਕੀ, ਰਜਿਸਟਰੀ ਬਕਾਇਦਾ ਹੋਈ ਹੋਈ ਹੈ ਤੇ ਨਾਲ ਆਪਣੇ ਇੰਤਕਾਲ ਵੀ ਉਹਦੇ ਨਾਂ ਹੈ, ਕਬਜ਼ਾ ਵੀ ਸਾਡਾ ਹੈ।
ਜੀ। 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 ਜੀ।
ਜੀ ਇਹ ਧੱਕਾ ਕਰਦੇ ਨੇ।
ਜੀ। ਹੁਣ ਕੀ ਮੰਗ ਕਰ ਰਹੇ ਹੋ?
ਜੀ ਮੰਗ ਤੇ ਇਹੋ ਹੀ ਕਰਦੇ ਵੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਜੀ। ਜੀ।
ਸਰੋਜ ਰਾਣੀ।
ਇਹ ਕੀ ਘਟਨਾ ਹੋਈ ਹੈ?
ਇਹ ਘਟਨਾ ਕਾਫੀ ਟਾਈਮ ਤੋਂ ਚਲਦੀ ਆਂਦੀ ਏ।
ਜੀ।
ਘੱਟੋ ਘੱਟ 10-12 ਦਿਨ ਹੋ ਗਏ।
ਜੀ।
ਅਸੀਂ ਕਣਕ ਗੱਡੀ ਵੀ ਸੀ, ਕਣਕ ਤੇ ਧੱਕਾ ਕਰਦੇ ਸੀ, ਸਾਡੀ ਕਣਕ ਵੀ ਰੋਕੀ ਰੱਖੀ ਇਹਨਾਂ।
ਜੀ। ਜੀ।
ਕਣਕ ਰੋਕੀ ਰੱਖੀ, ਬਾਅਦ ਚ ਸਾਡੀ ਡੀਸੀ ਦਫ਼ਤਰ ਉੱਥੇ ਗੱਲ ਹੋਈ ਸੀ, ਸਾਡੀ ਕਣਕ ਤਾਂ ਵੱਢੀ ਗਈ।
ਜੀ।
ਉਸ ਤੋਂ ਬਾਅਦ ਤੂੜੀ ਬਣਾਉਣ ਲੱਗੇ ਸੀ, ਸਾਡੀ ਦੋ ਟਰਾਲੀਆਂ ਆਦੀ ਜ਼ਮੀਨ 'ਚ ਪਲਟੀਆਂ ਨੂੰ।
ਜੀ। ਜੀ।
ਉਤੋਂ ਆ ਗਏ 10-12 ਜਣੇ, ਉਹਨਾਂ ਆ ਕੇ ਅੱਗ ਲਾਤੀ।
ਜੀ।
ਤੇਲ ਉਹਨਾਂ ਦੇ ਕੋਲ ਸੀ, ਸਾਡੇ ਦੋ ਬੰਦੇ ਸੀ ਸਿਰਫ, ਸਾਡਾ ਹੋਰ ਬੰਦਾ ਕੋਈ ਵੀ ਨਹੀਂ ਸੀ, ਮਲਕੀਤ ਤੇ ਬਲਵਿੰਦਰ ਸਿੰਘ।
ਜੀ। ਜੀ। ਜੀ।
ਸਾਨੂੰ ਬਾਅਦ ਚ ਪਤਾ ਲੱਗਾ, ਅਸੀਂ ਬਾਅਦ ਚ ਆਏ, ਉਹ ਅੱਗ ਲਾ ਕੇ ਘਰੇ ਚਲੇ ਗਏ।
ਜੀ। ਠੀਕ ਹੈ।
ਧਮਕੀਆਂ ਵੀ ਬਹੁਤ ਦਿੰਦੇ ਸੀ ਵੀ ਤੈਨੂੰ ਅਸੀਂ ਵੱਢ ਦੇਣਾ, ਛੱਡਣਾ ਨਹੀਂ।
ਜੀ।
ਹਾਂ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਕਾਫੀ ਹੋ ਗਿਆ, 40-50 ਕਿੱਲਾ ਹੋ ਗਿਆ ਨੁਕਸਾਨ।
ਜਿਹੜਾ ਨਾੜ ਖੜਾ ਸੀ?
ਹਾਂਜੀ।
ਠੀਕ ਹੈ। ਤੇ ਇਹਦੀ ਜੀ।
ਕੋਈ ਸਬਜ਼ੀ ਵੀ ਖੜੀ ਸੀ ਲੋਕਾਂ ਦੀ, ਸਬਜ਼ੀ ਵੀ ਸੜ ਗਈ।
ਜੀ। ਇਹ ਮਸਲਾ ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਹੈ?
ਹਾਂਜੀ।
ਹਾਂਜੀ ਹਾਂਜੀ।
ਠੀਕ ਹੈ। ਕੀ ਕੀ ਭਰੋਸਾ ਦਵਾਇਆ?
ਗੋਲਡੀ ਤੱਕ ਵੀ ਗੱਲ ਪਹੁੰਚੀ ਸੀ, ਸਾਡੀ ਕੋਈ ਮਦਦ ਨਹੀਂ ਕਰ ਰਿਹਾ।
ਜੀ। ਜੀ।
ਸਰਕਾਰ ਬਹੁਤ ਉਹਨਾਂ ਦੀ ਮਦਦ ਕਰ ਰਹੀ ਏ, ਸਾਡੀ ਕੋਈ ਨਹੀਂ ਮਦਦ ਕਰ ਰਿਹਾ, ਸਾਡੀ ਸੁਣਾਈ ਨਹੀਂ ਹੋ ਰਹੀ।
ਜੀ। ਜੀ।
ਸਾਡੇ ਬੰਦੇ ਮਰਨ ਦਾ ਨੁਕਸਾਨ ਹੈ।
ਕੋਈ ਪਾਰਟੀ ਪਾਰਟੀ ਬਾਜੀ ਦਾ ਚੱਕਰ?
ਹਾਂ, ਪਾਰਟੀ ਬਾਜੀ ਚੱਕਰ ਹੈ। ਅਸੀਂ ਅਕਾਲੀ ਦਲ ਹਾਂ, ਉਹ ਆਮ ਆਦਮੀ ਦੇ ਨੇ।
ਜੀ। ਜੀ।
ਸਾਡਾ ਬਹੁਤ ਨੁਕਸਾਨ ਹੋ ਰਿਹਾ ਹੈ।
ਅੱਜ ਪੁਲਿਸ ਆਈ ਹੈ?
ਹਾਂਜੀ, ਆਈ ਸੀ ਮੌਕੇ ਤੇ।
ਕੀ ਉਹਨਾਂ ਭਰੋਸਾ ਦਵਾਇਆ?
ਉਹ ਅਜੇ ਵੇਖ ਕੇ ਚਲੇ ਗਏ ਨੇ ਮੌਕਾ।
ਜੀ।
ਅਜੇ ਪਤਾ ਨਹੀਂ ਚੱਲਾ।
ਜੀ, ਕੀ ਨਾਮ ਹੈ ਜੀ?
ਮੇਰਾ ਨਾਂ ਜੋਗਿੰਦਰ ਸਿੰਘ ਜੀ।
ਇਹ ਘਟਨਾ ਵਾਪਰੀ, ਕੀ ਕਹਿਣਾ ਚਾਹੁੰਦੇ?
ਇਹ ਜੀ ਘਟਨਾ ਤਾਂ ਇੱਥੋਂ ਵਾਪਰੀ, ਅਸੀਂ ਤਾਂ ਬਾਅਦ ਵਿੱਚ ਆਏ। ਸਾਨੂੰ ਜਦੋਂ ਮਸ਼ੀਨ ਫਾਇਰ ਬ੍ਰਿਗੇਡ ਆਈ ਹੈ ਪਿੰਡੋਂ, ਆਵਾਜ਼ ਸੁਣ ਕੇ ਤੇ ਅਸੀਂ ਬਾਹਰ ਨਿਕਲੇ।
ਜੀ। ਜੀ।
ਠੀਕ ਹੈ ਜੀ, ਰੋਲੇ ਤਾਂ ਜ਼ਮੀਨਾਂ ਦੇ ਹੁੰਦੇ ਰਹਿੰਦੇ ਹੁੰਦੇ ਨੇ, ਹਰ ਇੱਕ ਦੇ ਹੁੰਦੇ ਨੇ।
ਹਾਂਜੀ।
ਪਰ ਇੱਦਾਂ ਨਾ ਕੀਤਾ ਜਾਵੇ।
ਜੀ।
ਜੇ ਇੱਦਾਂ ਹੋਵੇਗਾ ਤੇ ਸਾਡੇ ਪਿੰਡ ਤੇ ਬਹੁਤ ਮਾੜਾ ਪ੍ਰਭਾਵ ਪੈਣਾ ਹੈ।
ਜੀ।
ਜੇ ਅਸੀਂ ਤਾਂ ਇਹ ਕਹਿੰਦੇ ਵੀ ਪਿੰਡ ਦੇ ਵਿੱਚ ਸਹਿਮਤੀ ਰਵੇ।
ਜੀ।
ਜੇ ਅੱਜ ਥੋੜਾ ਨੁਕਸਾਨ ਹੈ, ਕੱਲ੍ਹ ਨੂੰ ਹੋ ਸਕਦਾ ਕੋਈ ਮੇਰੇ ਤੇ ਵੀ ਹੋ ਸਕਦਾ ਜਾਂ ਹੋਰ ਕਿਤੇ ਵੀ ਹੋ ਸਕਦਾ ਹੈ।
ਜੀ। ਜੀ। ਜੀ, ਵੀ ਮਾੜੀ ਗੱਲ ਹੈ।
ਹਾਂਜੀ, ਮਾੜੀ ਗੱਲ ਹੈ ਜੀ। ਅੱਜ ਤਾਂ ਨਾੜ ਸੜ ਗਿਆ, ਕੱਲ੍ਹ ਨੂੰ ਬੰਦੇ ਦਾ ਵੀ ਨੁਕਸਾਨ ਹੋ ਸਕਦਾ ਹੈ।
ਜੀ।
ਕਿਰਪਾ ਕਰਕੇ ਆਪਾਂ ਤਾਂ ਸਰਕਾਰ ਨੂੰ ਵੀ ਕਹਿੰਦੇ, ਪੁਲਿਸ ਨੂੰ ਵੀ ਕਹਿੰਦੇ ਵੀ ਹਦਾਇਤ ਕੀਤੀ ਜਾਵੇ
ਜੀ।
ਤੇ ਜਾਣ ਬੁੱਝ ਕੇ ਅੱਗ ਨਾ ਲਵਾਈ ਜਾਵੇ, ਕਿਉਂ ਇੱਦਾਂ ਤਾਂ ਫਸਲਾਂ ਸੜੀਆਂ ਜਾਵਣ ਦੀਆਂ, ਜਦ ਨੁਕਸਾਨ ਹੋਇਆ ਜਾਵੇ ਦਾ ਜੀ ਹਰ ਇੱਕ ਦਾ ਚੱਕ ਖੁੱਲ੍ਹ ਜਾਣਾ ਵੀ ਉਹਨਾਂ ਦਾ ਕੀ ਕੀਤਾ ਤੇ ਮੇਰਾ ਕੀ ਕਰਨਾ।
ਜੀ।
ਬੇਨਤੀ ਹੈ ਸਾਰੇ ਪਿੰਡ ਨੂੰ
ਜੀ।
ਹਦਾਇਤ ਕੀਤੀ ਜਾਵੇ ਜੀ।
ਹਾਂਜੀ।
ਤੇ ਅੰਬ ਸਾਰਾ ਸਾੜ ਤੇ ਸਾਰਾ ਫਸਲ ਹੈ।
ਅੰਬ ਦਾ ਨੁਕਸਾਨ ਹੋ ਗਿਆ ਬਹੁਤ।
ਰੁੱਖ ਬਾਬੇ ਦਾ ਅੱਗ ਲੱਗਣ ਲੱਗੀ ਅੰਦਰ ਮੰਦਰ ਨੂੰ।
ਅੰਦਰ ਫਿਰ ਬਾਬਾ ਬਾਬਾ ਭਾਜਤ ਤੋਂ
ਅੰਦਰ ਮਚਾ ਲਈ ਕਾਲਾਂ ਦੀ ਆਇਆ ਅੱਗ ਲੱਗੀ।
ਠੀਕ ਹੈ, ਇੱਥੋਂ ਤੱਕ ਅੱਗ ਪਹੁੰਚ ਗਿਆ?
ਹਾਂਜੀ।
ਠੀਕ ਹੈ, ਤੁਹਾਡਾ ਕੀ ਨਾਮ ਹੈ?
ਪ੍ਰੀਤਮ ਸਿੰਘ।
ਠੀਕ ਹੈ, ਸੇਵਾ ਕਰਦੇ ਹੋ ਇੱਥੇ?
ਸੇਵਾ ਕਰੀਦਾ ਜੀ ਬਾਬੇ।
ਠੀਕ ਹੈ। ਆ ਰੁੱਖ ਅੰਬ ਦਾ ਸੀ?
ਇਹ ਅੰਬ ਦਾ ਤੇ ਪਿੱਪਲ ਦਾ ਅੰਬ ਲੱਗੇ ਖੜੇ ਸੀ ਬਹੁਤ ਸਾਰੇ, ਸੜ ਗਏ।
ਠੀਕ।
ਤੇ ਉਹ ਤਾਰ ਵੀ ਸਾਰੀ ਕੇਬਲ ਸੜ ਗਈ ਸੀ।
ਠੀਕ।
ਆ ਬਾਬੇ ਦੇ ਅੰਦਰ ਅੱਗ ਵੜਨ ਲੱਗੀ ਸੀ, ਇਹ ਵੀ ਮਸਿਆ ਪਾਣੀ ਨਾਲ ਮਚਾਈ ਹੈ।
ਠੀਕ। ਠੀਕ। ਸਰ, ਅੱਜ ਪਿੰਡ ਚੱਕ ਖੀਵਾ ਦੇ ਵਿੱਚ ਇੱਕ ਘਰ ਦੀ ਤੂੜੀ ਨੂੰ ਅੱਗ ਲੱਗੀ ਹੈ। ਬਲਵਿੰਦਰ ਸਿੰਘ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਕਿ ਉਹਨਾਂ ਦੀ ਕਿਸੇ ਨਾਲ ਰੰਜਿਸ਼ ਹੈ ਔਰ ਦੂਸਰੀ ਧਿਰ ਵੱਲੋਂ ਉਹਨਾਂ ਦੀ ਤੂੜੀ ਨੂੰ ਅੱਗ ਲਗਾਈ ਹੈ। ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਉੱਥੇ ਪਾਇਆ?
ਮੈਨੂੰ ਇੱਕ ਫੋਨ ਆਇਆ ਸੀ ਵੀ ਨਾੜ ਨੂੰ ਅੱਗ ਲੱਗੀ ਹੈ।
ਜੀ।
ਅਸੀਂ ਮੌਕੇ ਤੇ ਗਏ ਆ ਜੀ।
ਜੀ।
ਤੇ ਕੁਝ ਤੂੜੀ ਸੜੀ ਪਈ ਸੀ।
ਜੀ।
ਬਾਕੀ ਨਾੜ ਦੇ ਕਾਫੀ ਜਾਣੀ ਕਿ ਤੂੜੀ ਬੜੀ ਸੀ, ਰਹਿੰਦਾ ਖੁੰਦਾ ਨਾੜ ਨੂੰ ਥੋੜੀ ਬਹੁਤੀ ਅੱਗ ਲੱਗੀ ਹੈ ਜੀ।
ਜੀ।
ਬਾਕੀ ਮੌਕੇ ਤੇ ਜਾ ਕੇ ਇਨਕੁਆਇਰੀ ਕੀਤੀ ਗਈ ਹੈ ਜੀ।
ਜੀ।
ਜੋ ਵੀ ਦੋਸ਼ੀ ਪਾਇਆ ਗਿਆ, ਉਹ ਬਰਖਲਾਫ ਕਾਰਵਾਈ ਕੀਤੀ ਜਾਏਗੀ।
ਜੀ, ਜਿੱਦਾਂ ਕਿ ਸਰਕਾਰ ਵੱਲੋਂ ਅੱਗ ਲਗਾਉਣ ਦੀ ਮਨਾਹੀ ਹੈ, ਫਿਰ ਵੀ ਇਸ ਤਰ੍ਹਾਂ ਦੀ ਘਟਨਾ ਹੋ ਰਹੀਆਂ ਨੇ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਮੰਦਭਾਗੀ ਘਟਨਾ ਹੈ ਜੀ। ਇਸ ਤਰ੍ਹਾਂ ਦੇ ਕਿਸੇ ਸ਼ਰਾਰਤੀ ਅਨਸਰ ਵੱਲੋਂ ਅੱਗ ਲਾਈ ਗਈ ਹੈ।
ਜੀ।
ਬਹੁਤ ਮਾੜੀ ਗੱਲ ਹੈ ਜੀ, ਨਹੀਂ ਲਾਣੀ ਚਾਹੀਦੀ ਸੀ।
ਇਹਨਾਂ ਦੋਨਾਂ ਧਿਰਾਂ ਦਾ ਕੋਈ ਪਹਿਲਾਂ ਹੀ ਮਸਲਾ ਕੋਈ ਚੱਲ ਰਿਹਾ ਕੋਈ?
ਇਹਨਾਂ ਦੋਨਾਂ ਤਰ੍ਹਾਂ ਦਾ ਇੱਕ ਕਿੱਲੇ ਦਾ ਜ਼ਮੀਨ ਦਾ ਰੌਲਾ ਚੱਲ ਰਿਹਾ।
ਜੀ।
ਇਹਨਾਂ ਬਰਖਲਾਫ ਰੋਕੂ ਕਾਰਵਾਈ ਕੀਤੀ ਗਈ ਹੈ।
ਜੀ।
ਫਿਰ ਵੀ ਇਹਦੀ ਜਾਂਚ ਕਰੀ ਜਾਵੇਗੀ। ਇਹ ਦੋਨੋਂ ਤਰ੍ਹਾਂ ਇੱਕ ਦੂਜੇ ਤੇ ਦੋਸ਼ ਲਾ ਰਹੀਆਂ ਨੇ ਵੀ ਅੱਗ ਉਹਨਾਂ ਲਾਈ ਹੈ, ਦੂਸਰੀ ਧਿਰ ਕਹਿੰਦੀ ਉਹਨਾਂ ਲਾਈ ਹੈ।
ਜੀ।
ਜੋ ਵੀ ਦੋਸ਼ੀ ਪਾਇਆ ਗਿਆ, ਉਹ ਬਰਖਲਾਫ ਕਾਰਵਾਈ ਕੀਤੀ ਜਾਏ।